ਤੇਰੇ ਨਾਲ ਬਦਲਾ ਲਊਗਾ ਕਿ ਨਹੀਂ?
ਲੈ ਕੇ ਦਿਖਾਵੇ, ਫੇਰ ਕੁੱਟ ਕੇ ਐਵੇਂ ਭੇਜੂੰਗੀ।
Show mercy on it.
Hello, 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 ਹਾਂਜੀ ਹਾਂਜੀ, ਕੀ ਹਾਲ ਚਾਲ ਦੋਸਤੋ? ਦੋਸਤੋ ਠੀਕ ਠਾਕ ਜੋ? ਠੀਕ ਠਾਕ ਜੋ?
ਆ ਜਾ, ਆ ਜਾ, ਆ ਜਾ, ਛੇਤੀ ਆ ਜਾ, ਛੇਤੀ ਆ ਜਾ। ਦੇਖੀਏ ਲੜਾਈ ਹੁੰਦੀ ਹੈ ਉਧਰ। ਚੱਲ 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 ਚੱਲ। ਵਕੀਲ ਆ ਗਿਆ, ਵਕੀਲ, ਵਕੀਲ ਉਹ ਕਰੂਗਾ ਤੁਹਾਡਾ।
ਹੈ ਨਾਲੇ ਅੰਦਰ ਵੜ ਗਿਆ ਸੀ।
ਅੰਦਰ ਵੜ ਗਿਆ? ਅੰਦਰ ਕਾਹਦੇ ਵੜਦਾ? ਤੇਰੇ ਘਰਾਂ ਵੜਿਆ ਸੀ? ਬਹੁਤ ਕੁੱਟਿਆ ਮੈਂ ਸੁਣਿਆ ਨਾ।
ਕੁੜੀ ਨੇ ਉਹ ਵੀ।
ਚੱਲ ਆ।
ਆਂਟੀ ਛੱਡ ਗਿਆ ਉਹਨੂੰ ਘਰੋਂ।
ਆ ਜਾ ਪੁੱਤ, ਆ ਜਾ।
ਜਾ ਹੋ ਜਾ।
ਰੋਣਾ ਨਹੀਂ, ਅੱਖਾਂ ਸਾਫ਼ ਕਰ ਲੈ, ਫੇਰ ਨਹੀਂ ਕੁੱਟਦੇ।
ਕੁਛ ਨਹੀਂ ਕਰਿਆ।
ਮੈਂ ਦੱਸਾਂ, ਆ ਜਾ। ਰੋਣਾ ਫਿਰ, ਰੋਣਾ, ਰੋਣਾ, ਰੋਣਾ।
ਓਏ ਨਾ।
ਅੰਦਰ ਨਹੀਂ ਜਾਣਾ ਹੁਣ।
ਨਾ।
ਕੁੱਟਿਆ ਪਹਿਲਾਂ।
ਉਹ ਕੁੱਟਿਆ ਨਹੀਂ, ਬਰਾਬਰ ਚੱਲਿਆ ਭਾਈ, ਇਹਨੇ ਵੀ ਬਰਾਬਰ ਮਾਰਿਆ ਹੈ, ਬਰਾਬਰ ਮਾਰਿਆ ਮੁੰਡਾ। ਹਾਂ, ਬਰਾਬਰ ਦੀ ਮੁੰਡਾ ਖਾ।
ਲੈ ਫੇਰ ਚੁੱਪ ਕਰ।
ਬਸ ਇੰਨੀ ਗੱਲ ਹੈ, ਰੋਣ ਲੱਗ ਗਿਆ ਉਹ ਹੱਸ।
ਚੁੱਪ ਕਰ ਫੇਰ, ਚੁੱਪ ਕਰ, ਰੋਣਾ ਨਹੀਂ।
ਹੁਣ ਪਹਿਲਾਂ।
ਨਹੀਂ ਨਹੀਂ ਨਹੀਂ, ਓਏ ਆਰਡਰ, ਆਰਡਰ, ਅੰਦਰ ਪਰਾਂ ਹਟ ਜਾ।
ਉਹਨੂੰ ਪਹਿਲਾਂ ਕੁੱਟਾ, ਫੇਰ
ਜਿਹੜੀ ਤੂੰ ਹਟਦੀ ਨਹੀਂ ਹੈਗੀ।
ਉਹ ਜੇ ਉਹਨੂੰ ਅਸੀਂ ਕੁੱਟਿਆ, ਉਹ ਤਾਂ ਲੋਹੇ ਦੀ ਬਣੀ ਹੋਈ ਹੈ।
ਉਹ ਕੁੱਟੇ ਇਹਨਾਂ ਨੂੰ ਪਹਿਲਾਂ।
ਧਰਨਾ ਲਾਏਂਗਾ? ਉਹ ਉੱਥੇ ਦਰ ਮੂਹਰੇ ਬੈਠ ਫਿਰ, ਅੰਦਰ ਕਾਹਦੇ ਹੋਣਾ?
ਅੱਛਾ ਜੀ, ਅੰਦਰ ਰੋਂਦੀ ਵੀ ਐਕਟਿੰਗ ਕਰੀ ਜਾਂਦੇ ਰੋਂਦੀ।
ਨਿੰਮੋ, ਦੱਸ ਕੀ ਹੱਲ ਕਰੀਏ ਇਹਦਾ? ਵੱਢ ਦਈਏ ਇਹਨੂੰ ਵੀ।
ਉਹ ਤੇਰੀ ਕੀ ਕਹੂੰ।
ਹੂੰ।
ਆ ਚੱਲ ਚੱਲੀਏ ਫਿਰ।
ਪਹਿਲਾਂ ਉਹਨੂੰ ਕੁੱਟਾ ਮੈਨੂੰ।
ਹਾਏ ਵੇ, ਮੈਂ ਤਾਂ ਮਾਰ ਤੇਰੇ ਡੈਡੀ ਨੂੰ ਉਰੇ ਸੱਦ ਲਿਆਉਣਾ, ਮੈਂ ਤੈਨੂੰ ਦੱਸਤਾ, ਜੇ ਨਹੀਂ ਸੁਣਨੀ।
ਉਹ ਤੋਂ ਬਾਅਦ
ਉਹਨੂੰ ਕੁੱਟੋ ਪਹਿਲਾਂ, ਫੇਰ ਜਾਓ।
ਤੁਸੀਂ ਕੀ ਕਹਿਣਾ ਚਾਹੁੰਦੇ ਕਿ ਤੁਹਾਡਾ ਮਨ ਕੀ ਕਹਿੰਦਾ ਜੀ?
ਉਹਨੂੰ ਕੁੱਟੋ।
ਅੱਛਾ, ਉਹਨੂੰ ਕੁੱਟੋ ਤਾਂ ਤੁਹਾਨੂੰ ਇਨਸਾਫ ਮਿਲੂਗਾ। ਹਾਂਜੀ, ਕੀ ਕੀ ਕਰਿਆ ਤੁਹਾਡਾ, ਕੀ ਕੀ ਹੋ ਗਿਆ ਜੀ? ਮੈਨੂੰ ਪੂਰੀ ਖੂਨ ਕੱਢਤਾ ਜੀ ਉਹਨੇ, ਇਹ ਐਡੀ ਬੜੀ ਗੱਲ ਕਰਤੀ ਜੀ।
ਖੂਨ ਕੱਢਿਆ।
ਓ ਮੇਰੇ ਪ੍ਰਮਾਤਮਾ। ਉਹ ਛੇਤੀ ਆਂਟੀ, ਨਰਸ ਆਂਟੀ, ਕਰੋ ਪੱਟੀ ਮਾੜੀ ਕਰੋ।
ਹੈ ਨਹੀਂ ਜਾਣੀ।
ਖੂਨ ਬਹੁਤ ਵਹਿ ਰਿਹਾ ਹੈ, ਅਨਲਿਮਟਿਡ ਖੂਨ ਵਹਿ ਰਿਹਾ ਹੈ। ਖੂਨ ਦੇ ਨਾਲ ਨਾਲ ਹੰਝੂ ਵੀ ਵਹਿ ਰਹੇ ਨੇ। ਕਿਆ ਪੰਜਾਬ ਸਰਕਾਰ ਹੱਲ ਕੱਢੇਗੀ? ਕਿਆ ਇਹਨਾਂ ਉਹਨੂੰ ਕੁੱਟਾਂ ਮੈਂ? ਸਰਕਾਰ ਨਹੀਂ ਹੈਗੀ। ਫਿਰ ਆਪਾਂ ਚੱਲੀਏ, ਇਨਸਾਫ ਲੈਣ ਚੱਲੀਏ ਤੇ ਕਰਾਂ ਹੈ। ਚੱਲ ਫਿਰ ਉੱਠੋ। ਉਹ ਵੀ ਉਹਨੂੰ ਮੈਂ ਲੈ ਕੇ ਆਉਂਗਾ ਗੁੱਤ ਤੋਂ ਫੜ ਕੇ। ਚੱਲ।
ਕੁੱਟੋ, ਮੈਂ ਕਰ ਲਾ।
ਆ ਜਾ ਬਈ, ਉਰੇ ਆ, ਉਰੇ ਆ, ਉਰੇ ਆ।
ਬੜੇ ਕੱਪ ਨਾਲ ਛੋੜਾ।
ਸੌਰੀ ਮੰਗ, ਉਰੇ ਆ।
ਮੈਂ ਕੁੱਟਣਾ।
ਓਏ ਬਸ, ਸੌਰੀ ਬਹੁਤ ਚੀਜ਼ ਬੜੀ ਹੁੰਦੀ ਆ। ਮੋਨੂ, ਇਹਨੂੰ ਚੱਕ, ਇਹਨੂੰ ਚੱਕ, ਇਹਨੂੰ ਰੱਖ।
ਚੱਕ ਲੱਤਾਂ ਦੇ ਚੱਕ।
ਓ ਤੂੰ ਨਾ, ਓਏ ਸਾਹਿਬ, ਤੂੰ ਨਾ ਕਰ, ਤੂੰ ਨਾ ਕਰ। ਮੋਨੂ, ਚੱਕ ਲੈ, ਗੋਦੀ ਚੱਕ ਲੈ।
ਗੋਦੀ ਚੱਕ।
ਨਹੀਂ ਨਹੀਂ।
ਤੁਹਾਡੇ ਨਾਲ ਕੀ ਹੋਇਆ? ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆ ਕੁੱਟਦਾ ਤਾਂ, ਉਹ ਲੱਤਾਂ ਮਾਰਦਾ ਤਾ।
ਇਹ ਕੁੱਟਦਾ ਤਾਂ, ਲੱਤਾਂ ਮਾਰਦਾ ਜੀ ਤੁਹਾਡੇ? ਹਾਂਜੀ।
ਅਰੇ ਹਟਾ ਲਓ ਇਹਨੂੰ।
ਗੁੱਤਾਂ ਵੀ ਪੱਟਦਾ ਤਾ ਜੀ। ਓਏ ਨਹੀਂ, ਚੱਲ ਚੱਲ ਆ ਜਾ, ਚੱਲ ਚੱਲ।
ਕੁੱਟਾ ਪਹਿਲਾਂ।
ਚਲੋ, ਇਨਸਾਫ ਚਾਹੀਦਾ, ਇਨਸਾਫ ਚਾਹੀਦਾ। ਆ ਜਾਓ ਸਾਰੇ ਨਾਲ। ਇਨਸਾਫ ਚਾਹੀਦਾ, ਇਨਸਾਫ ਚਾਹੀਦਾ। ਲੱਭੂ ਦੇ ਭਾਈ ਨੂੰ ਇਨਸਾਫ ਚਾਹੀਦਾ, ਇਨਸਾਫ ਚਾਹੀਦਾ, ਇਨਸਾਫ ਚਾਹੀਦਾ। ਕੁੜੀ ਤੋਂ ਕੁੱਟ ਖਾਧੀ ਹੈ, ਇਨਸਾਫ ਚਾਹੀਦਾ। ਇਨਸਾਫ, ਅਸੀਂ ਤੇਰੇ ਨਾਲ ਖੜੇ ਆ, ਅਸੀਂ ਤੇਰੇ ਨਾਲ ਖੜੇ ਆ। ਇਨਸਾਫ ਚਾਹੀਦਾ। ਕੁੜੀ ਤੋਂ ਕੁੱਟ ਖਾਧੀ ਹੈ, ਇਨਸਾਫ ਚਾਹੀਦਾ ਹੈ। ਚਲੋ ਜੀ, ਆਪਾਂ ਇੰਟਰਵਿਊ ਲੈਨੇ ਆ। ਇਹ ਵਕੀਲ ਆ ਜੀ ਉਹਨਾਂ ਦਾ। ਸਤਿ ਸ੍ਰੀ ਅਕਾਲ ਜੀ, ਆਜੋ ਬੈਠੋ ਜੀ, ਮੰਜੇ ਤੇ ਬੈਠੋ ਜੀ, ਇੰਟਰਵਿਊ ਲੈਣੇ। ਬੈਠੋ ਬੀਬੀ ਜੀ, ਬੀਬੀ ਜੀ ਬੈਠੋ। ਸਤਿ ਸ੍ਰੀ ਅਕਾਲ ਬੀਬੀ ਜੀ। ਪੂਰੀ ਤਰ੍ਹਾਂ ਸਤਿ ਸ੍ਰੀ ਅਕਾਲ ਬੁਲਾਓ ਜੀ। ਸਤਿ ਸ੍ਰੀ ਅਕਾਲ ਜੀ। ਕੀ ਗੱਲ ਹੈ ਜੀ, ਗੱਲ ਕੀ ਹੋਈ? ਦੰਦ ਕਾਹਦੇ ਕੱਢਦੇ ਹੋ ਤੁਸੀਂ? ਮੈਨੂੰ ਲੱਗਦਾ ਉਹਨੂੰ ਜ਼ਿਆਦਾ ਕੁੱਟਿਆ। ਗੱਲ ਕੀ ਹੋਈ ਹੈ ਜੀ? ਤੁਸੀਂ ਨਾਲ ਬੈਠ ਸਕਦੇ ਹੋ, ਸਾਰੇ ਬਹਿ ਜਾਓ, ਆਜੋ। ਇਨਸਾਫ ਚਾਹੀਦਾ ਉਹਨੂੰ, ਉਹਦਾ ਸਾਥ ਦਿਓ। ਆ ਜਾ ਬਈ ਛੇਤੀ, ਸਾਥ ਦੇਣਾ ਇਹਦਾ, ਆਜੋ। ਆ ਵਕੀਲ ਸਾਹਿਬ ਆ ਗਏ ਨੇ। ਹਾਂਜੀ ਵਕੀਲ ਸਾਹਿਬ, ਕੀ ਹੋਇਆ ਤਾਂ? ਕੁੱਟਮਾਰ ਹੋਈ ਤੀ ਜੀ? ਹਾਂਜੀ।
ਹਾਂਜੀ।
ਕਿੰਨੀ ਕੁ ਕੁੱਟਮਾਰ ਹੋਈ ਹੈ ਜੀ, ਮੈਨੂੰ ਐਂ ਦੱਸੋ।
ਬਹੁਤ ਜ਼ਿਆਦਾ।
ਕਿਹਨੇ ਕੁੱਟ ਵੱਧ ਖਾਧੀ ਹੈ, ਕਿਹਨੇ ਘੱਟ?
ਸੁਖਮਨ ਨੇ।
ਸੁਖਮਨ ਨੇ ਵੱਧ ਖਾਧੀ ਹੈ ਕੁੱਟ। ਇਹਨੇ ਕੁੱਟਿਆ? ਕਿਵੇਂ ਕੁੱਟਿਆ? ਕੀ ਫੋਮ ਜੀ ਨਾਲ ਕੁੱਟਿਆ? ਸੋਟੀ ਮਾਰੀ ਆ? ਰੋੜਾ ਮਾਰਿਆ?
ਹਾਂਜੀ।
ਵਕੀਲ ਸਾਹਿਬ, ਫਿਰ ਇਹਨੂੰ ਤਾਂ ਜੇਲ੍ਹ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਫਿਰ ਤੁਸੀਂ ਇਹਦੇ ਵਕੀਲ ਹੋਣ ਦੇ ਨਾਤੇ, ਇਨਸਾਫ ਦੇ ਤੌਰ ਵਕੀਲ ਹੋਣ ਦੇ ਨਾਤੇ ਤੁਸੀਂ ਇਹਨੂੰ ਇਨਸਾਫ ਦਿਵਾਓਗੇ ਕਿ ਜੀ ਇਹਨੂੰ ਫਾਂਸੀ ਦੀ ਸਜ਼ਾ ਦਿਵਾਓਗੇ? ਫਾਂਸੀ ਦੀ ਸਜ਼ਾ? ਹੈਂ? ਤੁਸੀਂ ਤਾਂ ਇਹਦੇ ਵਕੀਲ ਹੋ ਜੀ। ਵਕੀਲ ਨੂੰ ਹਜੇ ਪਤਾ ਨਹੀਂ, ਵਕਾਲਤ ਹਜੇ ਪੜ੍ਹੀ ਨਹੀਂ। ਹਾਂਜੀ, ਤੁਹਾਡਾ ਕੀ ਕਹਿਣਾ? ਤੁਹਾਡੀ ਗਲਤੀ ਤੀ ਕਿ ਉਹਦੀ ਵੀ ਗਲਤੀ ਤੀ?
ਉਹਦੀ ਵੀ ਗਲਤੀ ਸੀ।
ਉਹਦੀ ਕਿੰਨੀ ਗਲਤੀ ਤੀ?
ਬਹੁਤ।
ਬਹੁਤ ਜ਼ਿਆਦਾ। ਕਿੰਨੀ ਕੁ ਬਹੁਤ?
ਉਹਨੂੰ ਪੁੱਛ।
ਉਹਨੂੰ ਕੀ? ਲੜੇ ਤੁਸੀਂ ਹੋ ਜੀ। ਨਾ ਨਾ, ਲੜੇ ਤੁਸੀਂ ਹੋ, ਫਿਰ ਉਹਦੀ ਗਲਤੀ ਕਾਤੇ?
ਲੱਤਾਂ ਮਾਰਦਾ ਤਾ।
ਲੱਤਾਂ ਮਾਰਦਾ ਤਾਂ, ਲੱਤਾਂ ਤੋਂ ਗੱਲ ਸ਼ੁਰੂ ਹੁੰਦੀ ਹੁੰਦੀ।
ਉਹਨੇ ਇੱਟ ਵੀ ਚੱਕੀ ਤੀ ਮੇਰੇ, ਉਰੇ ਦੀ ਲੰਘ ਗਈ ਇੱਟ।
ਕਿੱਥੇ ਜੀ ਲੰਘ ਕੇ ਗਈ ਆ? ਬਹੁਤ ਛੇਤੀ ਖੂਨ ਨਿਕਲਣ ਵਾਲਾ ਹੈ।
ਡਾਕਟਰ ਕੋਲ ਲੈਣਾ ਪੈਣਾ।
ਉਹਦੇ ਵੀ ਆਈ ਪੀੜਾ, ਉਹਨੂੰ ਵੀ ਪੁੱਛ।
ਉਹਨੂੰ ਕੀ ਪੁੱਛਾਂ?
ਉਹਨੂੰ ਮੇਰਾ ਬਿਠਾ ਲਓ।
ਨਹੀਂ।
ਵਕੀਲ ਤਾਂ ਉੱਡ
ਨਹੀਂ ਜੀ, ਤੁਹਾਡਾ ਇੰਟਰਵਿਊ, ਉਹਨੇ ਆਪਣਾ ਪੱਖ ਰੱਖਿਆ, ਤੁਸੀਂ ਵੀ ਆਪਣਾ ਪੱਖ ਰੱਖੋ, ਹਨਾ?
ਕਹਿ ਚੁੰਡੀ ਪੱਟੀ ਦੀ ਮੇਰੀ।
ਪ੍ਰੂਫ ਹੋਗੇ ਚੁਣ।
ਮੇਰੀ ਚੁੰਡੀ ਪੱਟੀ ਦੀ ਨਾ ਮੈਂ
ਨਹੀਂ ਜੀ, ਤੁਹਾਡੀ ਚੁੰਡੀ ਪੱਟੀ ਗਈ,
ਉਹਦਾ ਮੈਂ ਜੂੜਾ ਪਾਉਂਦਾ।
ਉਹਦਾ ਜੂੜਾ ਪੜਤਾ, ਬਰਾਬਰ ਹੋਇਆ ਤਾਂ ਫਿਰ ਹਿਸਾਬ।
ਨਾਲੇ ਪੜਕਾ ਵੀ ਤਾਰਿਆ।
ਪਟਕਾ ਵੀ ਬੈਠੋ ਜੀ ਤੁਸੀਂ ਉਰੇ, ਤੁਸੀਂ ਪਟਕਾ ਵੀ ਤਾਰਤਾ, ਤੁਸੀਂ ਦਸਤਾਰ ਤੇ ਵੀ ਗਏ ਹੋ ਕਿ ਤੁਸੀਂ ਇੰਨਾ ਕੀ ਤੁਹਾਡਾ ਤੁਸੀਂ ਖੇਡ ਰਹੇ ਤੇ ਮੇਰੇ ਅਨੁਸਾਰ, ਹਨਾ? ਖੇਡ ਰਹੇ ਤੇ ਨਾ, ਫਿਰ ਕੀ ਇਹ ਜਿਹਾ ਇਹੋ ਜਿਹੀ ਗੱਲ ਕੀ ਹੋਈ ਕਿ ਤੁਸੀਂ ਲੜ ਪਏ?
ਇਹ ਮਾੜੀ ਮਾੜੀ ਗੱਲ ਤੋਂ ਲੜ ਪੈਂਦੇ।
ਮਾਰੀ ਮਾਰੀ ਗੱਲ ਤੇ ਵੀਰਾ ਤੇ ਕਾਹਨੇ ਕੁੱਟਾ ਮਾਰੀ।
ਨਹੀਂ, ਹੱਸਣਾ ਨਹੀਂ। ਤੁਸੀਂ ਕਿਹੜੀ ਗੱਲ ਤੇ, ਤੁਸੀਂ ਚੁੱਪ ਰਹੋ, ਤੁਸੀਂ ਕਿਹੜੀ ਗੱਲ ਤੇ ਲੜੇ ਤੇ?
ਮੈਨੂੰ ਪਤਾ ਹੈ। ਇਹ ਇੱਕ ਤਾਂ ਪੰਪ ਉਹ ਮਿਲਦੇ ਰਹੇ।
ਪੰਪ ਕੌਣ ਭਰਦਾ ਤਾ ਪਹਿਲਾਂ ਦੱਸੋ, ਪੰਪ ਕੌਣ ਭਰਦਾ ਤਾ? ਪੰਪ ਕੌਣ ਭਰਦਾ ਤਾ?
ਪੰਪ
ਹੈ?
ਆ ਭਰਦਾ ਦਾ, ਆ ਭਰਦਾ ਦਾ। ਸੁਖਮਨ ਦੇ ਕੰਨ 'ਚ ਪੰਪ ਭਰਦਾ ਦਾ ਹੈ।
ਪੰਪ ਭਰਦਾ ਤਾ ਕੋਈ ਹੋਰ ਵੀ ਤਾਂ?
ਹਾਂਜੀ। ਫਿਰ ਨਾ ਹੋਰ ਕੋਈ ਨਹੀਂ ਤਾਂ ਅਬ ਵਕੀਲ ਦਾ ਨਾਲ।
ਵਕੀਲ ਤੂੰ ਵੀ ਨਾਲ ਤਾਂ ਹੈ, ਵਕੀਲ ਖੜਾ ਕਿ ਉਰੇ।
ਮੈਂ ਨਹੀਂ ਸੀ ਨਾਲ।
ਤੂੰ ਨਾਲ ਸੀ, ਮੈਂ ਸੁਣਿਆ ਤੂੰ ਨਾਲ ਸੀ ਬਾਈ, ਤੂੰ ਪੰਪ ਭਰਦਾ ਰਿਹਾ,
ਮੈਂ ਨਹੀਂ।
ਤੈਨੂੰ ਵੀ ਸਜ਼ਾ ਹੋਊਗੀ।
ਉਹ ਲੈ,
ਉਹ ਨਹੀਂ, ਵਕੀਲ ਲੜ ਪਿਆ।
ਮਾਂ ਤਾਂ ਹੈ ਹੀ ਸੀ।
ਮਨ ਨਹੀਂ ਤਾਂ ਤੁਸੀਂ ਆਪਣੀ ਗੱਲ ਤੋਂ ਹੁਣ ਮੁੱਕਰ ਹੋ। ਮੈਂ ਉਹਦੇ ਘਰਾਂ ਵੀ ਜਾਊਂਗਾ, ਉਹਦਾ ਪੱਖ ਵੀ ਰੱਖਾਂਗੇ। ਤੁਸੀਂ ਦੱਸੋ ਕੀ ਕਹਿੰਦੇ ਹੋ,
ਮੈਂ
ਕੀ ਉਹਦੇ ਨਾਲ ਸਹੀ ਹੋਇਆ?
ਨਹੀਂ ਇਹਦੇ ਕੋਲ ਹੈਗਾ ਸੀ।
ਹਾਂ, ਤੂੰ ਤਾਂ ਦੇਖਦਾ ਤਾਂ ਮੇਰੇ ਨਾਲ ਤਾਂ ਨਾ ਤੂੰ ਤਾਂ। ਹਾਂ ਬਸ ਠੀਕ ਆ ਫਿਰ, ਤੇ ਤੂੰ ਟੈਨਸ਼ਨ ਨਾ ਲੈ, ਤੈਨੂੰ ਨਹੀਂ ਹੁੰਦੀ ਸਜ਼ਾ, ਠੀਕ ਆ? ਤੂੰ ਟੈਨਸ਼ਨ ਨਾ ਲੈ, ਤੈਨੂੰ ਸਜ਼ਾ ਹੋਣੀ ਆ, ਤੇਰਾ ਸਿਰ ਧੜ ਤੋਂ ਅਲੱਗ ਕੀਤਾ ਜਾਊਗਾ। ਲਿਆ ਇਹ ਗੰਡਾਸਾ ਲਿਆ,
ਐਵੇਂ
ਦਾਤੀ ਹੈ ਹੀ ਸੀ।
ਦਾਤੀ ਚਾਚਾ ਲੈ ਕੇ ਆ ਜਾ ਫਿਰ, ਰਹਿਣ ਦੇ। ਤੂੰ ਕੀ ਕਹਿਨੀ ਆ, ਤੂੰ ਬਚੇਂਗੀ ਕਿ ਤੇਰਾ ਕਲਿਆਣ ਹੋਊਗਾ, ਕਿ ਉਹ ਤੇਰੇ ਨਾਲ ਬਦਲਾ ਲਊਗਾ ਕਿ ਨਹੀਂ?
ਲੈ ਕੇ ਦਿਖਾਵੇ, ਫੇਰ ਕੁੱਟ ਕੇ ਐਵੇਂ ਭੇਜੂੰਗੀ। ਕੁੜੀਆਂ ਤੋਂ ਕੁੱਟ ਖਾ ਕੇ ਜਾਂਦਾ, ਫੇਰ ਨਾਲੇ ਲੰਬੜਾਂ ਦੇ ਮੁੰਡੇ ਨੂੰ ਬੇਹੋਸ਼ ਕਰਕੇ ਭੇਜਿਆ ਦਾ ਉਹ।
ਵਾਹ ਵਾਹ ਜੀ ਵਾਹ,
ਹੋਰ ਨਵੀਂ ਗੱਲ ਆ ਗਈ।
ਤੁਸੀਂ ਜਿੰਨੀ ਪੜਾਸਾ ਕੱਢ ਸਕਦੇ ਹੋ ਐਨੀ ਗਿਆ।
ਬਸ ਨਹੀਂ ਐ ਵਕੀਲ।
ਵਕੀਲ ਜੀ ਕੀ ਕਹਿਣਾ ਚਾਹੁੰਦੇ ਹੋ ਕਿ ਉਹਨੂੰ ਸਜ਼ਾ ਮਿਲਣੀ ਹੈ ਕਿ ਸੁਖਮਨ ਨੂੰ ਦੇਣੀ ਹੁਣ ਵੀ?
ਹਲੇ ਉਹਦੇ ਹੀ ਪੱਖ ਰੱਖਣਾ ਹੈ।
ਉਹਨੂੰ
ਉਹਦਾ ਹੀ ਪੱਖ ਹੈ ਜੀ। ਆ ਜਾ ਬਾ ਬੀਬਾ ਉਰੇ ਆ ਜਾ। ਹਾਜੇ ਤੁਸੀਂ, ਮੈਂ ਤੁਹਾਡੀ ਬਹਾਦਰੀ ਦੇ ਕਿੱਸੇ ਬਹੁਤ ਸੁਣ ਲਏ ਹਨਾ, ਮੈਂ ਤੁਹਾਡੀ ਬਹਾਦਰੀ ਦੇ ਕਿੱਸੇ ਬਹੁਤ ਸੁਣ ਲਏ। ਤੁਸੀਂ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਕੀਤੇ ਜਾਓਗੇ। ਇਹ ਪਹਿਲੀ ਕੁੜੀ ਆ ਜਿਹਨੇ ਮੁੰਡੇ ਤੋਂ ਪ੍ਰੋਟੈਕਸ਼ਨ ਕਰੀ ਆ ਆਪਣੀ, ਕਰੀ ਆ ਨਾ, ਇਹਨੇ ਗੁੰਡਿਆਂ ਦਾ ਡਟ ਕੇ ਸਾਹਮਣਾ ਕੀਤਾ। ਕੀ ਕਹਿਣਾ ਚਾਹੋਗੇ ਸਾਰੀਆਂ ਕੁੜੀਆਂ ਨੂੰ?
ਵੀ ਮੁੰਡਿਆਂ ਨੂੰ ਫੜ ਕੇ।
ਸਵਾਰ ਕੇ ਕਹੋ ਜੀ, ਐ ਜੀ ਗੱਲ ਨਹੀਂ ਬਣਦੀ।
ਵੀ ਮੁੰਡਿਆਂ ਨੂੰ ਫੜ ਕੇ ਕੁੱਟੋ।
ਧੱਕੇ ਨਾਲੇ ਕੁੱਟੋ ਚਾਹੇ ਉਹਨਾਂ ਦੀ ਗੱਲ।
ਜੇ ਇਹ ਬੋਲਦੇ ਹੁੰਦੇ ਤਾਂ।
ਗਲਤ।
ਅੱਛਾ, ਜੇ ਗਲਤ
ਗਲਤ ਬੋਲਦੇ ਨੇ ਫਿਰ ਗੋਡੇ ਥੱਲੇ ਲੈ ਕੇ
ਅੱਛਾ, ਜੇ ਗਲਤ ਬੋਲਦੇ ਗੋਡੇ ਥੱਲੇ ਲੈ ਕੇ ਕੁੱਟੋ।
ਕੁੱਟੋ।
ਜੇ ਕਿਤੇ ਮੁੰਡੇ ਦੀ ਜਾਨ ਚਲੇ ਜਾਵੇ ਫਿਰ?
ਅੰਨੀ ਦਾ ਕਰ ਲੈਣੀ।
ਅੱਛਾ, ਐਨੀ ਨਹੀਂ ਕਰਨੀ। ਚਲੋ ਕੋਈ ਗੱਲ ਨਹੀਂ, ਇੱਥੇ ਹੀ ਅਸੀਂ ਵੀਡੀਓ ਸਮਾਪਤ ਕਰਦੇ ਹਾਂ। ਇਸ ਕੁੜੀ ਨੂੰ ਇਨਸਾਫ ਮਿਲੂਗਾ ਤੇ ਵਕੀਲ ਸਾਹਿਬ ਸਾਡੇ ਨਾਲ ਨੇ, ਇੱਥੇ ਹੀ ਵੀਡੀਓ ਕਰਦੇ ਸਮਾਪਤ। ਸਤਿ ਸ਼੍ਰੀ ਅਕਾਲ ਵਕੀਲ ਸਾਹਿਬ। ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ ਤਾਂ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ।
ਚਲੋ ਚੰਗਾ ਜੀ ਵਕੀਲ ਸਾਹਿਬ, ਚੰਗਾ ਚੰਗਾ ਮੈਡਮ ਜੀ। ਲੜਦੀ ਆ।
ਹਲੇ ਉਹਦਾ ਵੀ ਪੱਕ ਰੱਖਣਾ ਹੈ।
ਚਲੋ ਚੰਗਾ।
ਚੰਗਾ।
ਚੰਗਾ ਜੀ।
ਚੰਗਾ।
ਤੁਸੀਂ ਲੜਾਈ ਦੇ ਵਿੱਚ ਤੇ ਚਲੋ ਫਿਰ ਵਿੱਚੇ ਰਹੋ। ਚੰਗਾ, ਬਾਏ ਬਾਏ।
Bye bye.
ਕੱਲ੍ਹ ਨੂੰ ਵੀਡੀਓ ਪਾ ਦੂੰਗੇ। ਚਲੋ।